ਲੜਾਈ ਲੜਦਾ ਔਰ ਮੈਨੂੰ ਲੱਗਦਾ ਸੀ ਉਸ ਸਮੇਂ ਕਿ congress ਪਾਰਟੀ ਲੋਕਾਂ ਤੋਂ ਦੂਰ ਹੋ ਗਈ ਤੇ ਮੈਂ ਅਸਤੀਫਾ ਦੇ ਕੇ ਘਰ ਬਹਿ ਗਿਆ। ਇਹ ਨਹੀਂ ਕਿ ਮੈਂ ਦਲ ਬਦਲ ਕੇ ਆਇਆ।
ਰਾਜਾ ਵੜਿੰਗ ਕਹਿੰਦੇ ਮੇਰੀ ਹੱਥ ਦੇ ਵਿੱਚ ਲਕੀਰ ਹੈ, ਕਹਿੰਦੇ ਵੀ ਮੈਂ ਇੱਕ ਵਾਰ ਸੀਐਮ ਬਣਨਾ ਪੱਕਾ।
ਜੋ akali dal ਬਾਦਲ, ਪੁਰਾਣੀ akali dal ਬਾਦਲ ਸੀ, ਜਿਨ੍ਹਾਂ ਦੇ punjab punjab ਦੇ ਹਿੱਤਾਂ ਦੀ ਗੱਲ ਕੀਤੀ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕੀਤੀ, ਮਜ਼ਦੂਰਾਂ ਦੀ ਹੱਲ ਹਿੱਤਾਂ ਦੀ ਗੱਲ ਕੀਤੀ, ਅੱਜ ਉਹ akali dal ਨਹੀਂ ਰਿਹਾ।
akali dal ਦੀ ਤੁਸੀਂ ਗੱਲ ਕੀਤੀ, ਪਿਛਲੇ ਸਮੇਂ ਦੇ ਵਿੱਚ akali dal ਦੇ ਨਾਲ ਗੱਠਜੋੜ ਦੀ ਗੱਲਬਾਤ bjp ਦੀ ਚੱਲੀ, ਤੁਹਾਨੂੰ ਕੀ ਲੱਗਦਾ ਸੀ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਜੇ ਗੱਠਜੋੜ ਹੋ ਜਾਂਦਾ ਉਹ ਸਹੀ ਹੈ ਜਾਂ ਗੱਠਜੋੜ ਨਹੀਂ ਹੋਇਆ ਉਹ ਜ਼ਿਆਦਾ ਸਹੀ ਹੈ? ਹੋਰ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਉਤਾਰੇ ਗਏ ਨੇ ਉਹਨਾਂ ਦਾ ਜਿਹੜਾ ਫੋਕਸ ਸੀ ਸ਼ਾਇਦ ਉਹ ਪੰਥਕ ਹਲਕੇ ਦੇ ਤੌਰ ਤੇ, ਕਿਉਂਕਿ ਸਿਮਰਨਜੀਤ ਮਾਨ ਇੱਥੋਂ ਐਮਪੀ ਚੁਣੇ ਜਾਂਦੇ ਆ ਡੇਢ ਸਾਲ ਪਹਿਲਾਂ, ਸ਼ਾਇਦ ਇਸ ਗੱਲ ਕਰਕੇ ਉਹਨਾਂ ਦਾ ਫੋਕਸ ਸੀ ਜਿਹੜਾ ਕਿ ਅਸੀਂ ਜਿਹੜਾ ਕੋਈ ਪੰਥਕ ਚਿਹਰਾ ਇੱਥੇ ਉਤਾਰੀਏ। ਤਾਂ bjp ਦੀ ਕੈਲਕੂਲੇਸ਼ਨ ਕੀ ਹੈ?
ਆਪਣੇ ਆਪ ਨੂੰ ਦੁਬਾਰਾ ਪ੍ਰੈਜ਼ੈਂਟ ਕਰਨਾ ਪੈਣਾ। ਅੱਜ ਦੀ akali dal ਲੋਕਾਂ, ਇਹ ਲੀਡਰਸ਼ਿਪ ਦੀ ਗੱਲ ਨਹੀਂ ਹੈ, ਮੈਂ ਮੁੱਦਿਆਂ ਦੀ ਗੱਲ ਕਰ ਰਿਹਾ। ਅੱਜ ਜੋ ਮੁੱਦਿਆਂ ਦੀ ਗੱਲ ਜੇ akali dal ਕਰਦੀ ਹੈ, ਉਹ ਲੋਕਾਂ ਨੂੰ ਵੀ ਇਹ ਮਹਿਸੂਸ ਹੋ ਰਿਹਾ ਕਿ ਨਹੀਂ, ਇਹ ਸਹੀ ਨਹੀਂ ਹੈ। ਉਹਨਾਂ ਦੀ ਮਦਦ ਵੀ ਕਰਾਂ ਮੋਦੀ ਸਾਹਿਬ ਦੀ ਔਰ punjab ਦੇ ਲੋਕਾਂ ਦੀ ਵੀ ਮਦਦ ਕਰਾਂ, ਤੇ ਦੋਨਾਂ ਨੂੰ ਇਕੱਠੇ ਕਰਨ ਦੀ ਮੈਂ ਉਸ ਕੋਸ਼ਿਸ਼ 'ਚ ਹੈ ਕਿ ਆਪਾਂ ਕਹੀਂ ਨਾ ਕਹੀਂ ਸਾਡੀ ਸੋਚ ਮਿਲਣੀ ਚਾਹੀਦੀ ਹੈ। ਪਰ ਉਹ ਪੰਜ ਸਾਲ ਵੀ ਹਟਾ ਲਓ ਤਾਂ ਫਿਰ ਵੀ ਵੀਹ ਸਾਲ ਜਿਹੜਾ ਮੈਂ ਪਿੰਡਾਂ ਦੇ ਵਿੱਚ ਕੰਮ ਕੀਤਾ, ਜਿੰਨਾ ਪਿਆਰ ਮੈਨੂੰ ਪਿੰਡਾਂ 'ਚ ਮਿਲਦਾ।
The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। lok sabha ਹਲਕਾ ਸੰਗਰੂਰ ਦੇ ਵਿੱਚ ਬੈਠੇ ਹਾਂ ਤੇ ਇੱਥੋਂ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਖਾਸ ਕਰਕੇ ਜੇਕਰ ਸ਼੍ਰੋਮਣੀ akali dal ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸ਼੍ਰੋਮਣੀ akali dal ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਪੰਥਕ ਚਿਹਰਾ ਸਿਮਰਨਜੀਤ ਸਿੰਘ ਮਾਨ ਮੁੜ ਤੋਂ ਚੋਣ ਲੜ ਰਹੇ ਨੇ, ਸਿਟਿੰਗ ਐਮਪੀ ਨੇ। ਤੇ ਨਾਲ ਹੀ ਜਿਹੜਾ congress ਦੀ ਗੱਲ ਕੀਤੀ ਜਾਵੇ ਤਾਂ congress ਦੇ ਵੱਲੋਂ ਆਪਣਾ ਪੰਥਕ ਚਿਹਰਾ ਮੰਨੇ ਜਾਂਦੇ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ ਲੈ ਕੇ ਇੱਥੇ ਉਤਾਰਿਆ ਗਿਆ। ਤੇ bjp ਦੀ ਕੈਲਕੂਲੇਸ਼ਨ ਬਿਲਕੁਲ ਉਲਟ ਹੈ। bjp ਦੇ ਵੱਲੋਂ ਹਿੰਦੂ ਫੇਸ ਮੰਨੇ ਜਾਂਦੇ ਅਰਵਿੰਦ ਖੰਨਾ ਨੂੰ ਜਿਹੜਾ ਇੱਥੇ ਉਤਾਰਿਆ ਗਿਆ। ਤਾਂ ਅਰਵਿੰਦ ਖੰਨਾ ਜੀ ਇਸ ਮੁਲਾਕਾਤ ਦੇ ਵਿੱਚ ਸਾਡੇ ਨਾਲ ਮੌਜੂਦ ਰਹਿਣਗੇ। ਖੰਨਾ ਜੀ, ਬਹੁਤ ਬਹੁਤ ਸਵਾਗਤ।
Thank you Kulwinder, thank you.
Khanna ਸਾਹਿਬ, ਕਿਵੇਂ ਚੱਲ ਰਹੀ ਹੈ ਕੰਪੇਨ? ਪਿੰਡਾਂ ਦੇ ਵਿੱਚ ਜਾ ਰਹੇ ਹੋ, ਸ਼ਹਿਰਾਂ ਦੇ ਵਿੱਚ ਜਾ ਰਹੇ ਹੋ, ਕੀ ਕੁਝ ਲੈ ਕੇ ਲੋਕਾਂ ਦੇ ਕੋਲ ਜਾ ਰਹੇ ਹੋ?
ਭਾਜੀ, ਕੈਂਪੇਨ ਤਾਂ ਵਧੀਆ ਚੱਲ ਰਹੀ ਹੈ। ਲੋਕ ਮੋਦੀ ਸਾਹਿਬ ਦੇ ਭਗਤ ਹੈ ਅੱਜ ਦੀ ਘੜੀ, ਤੇ ਮੋਦੀ ਸਾਹਿਬ ਦੇ ਜੋ ਕੰਮ ਹੋਏ ਹੈ, ਨੈਸ਼ਨਲ ਪੱਧਰ ਤੋਂ ਇੱਕ ਗੱਲ ਹੁੰਦੀ ਹੈ, ਪਰ ਜੋ ਨੈਸ਼ਨਲ ਸਹੂਲਤਾਂ ਹੈ ਜੋ ਲੋਕਾਂ ਨੂੰ ਮਿਲ ਰਹੀਆਂ ਪੰਜਾਬ ਦੇ ਵਿੱਚ, ਉਹ ਮੁੱਖ ਮੁੱਦੇ ਹੈ ਸਾਡੇ। ਚਾਹੇ ਆਪਾਂ ਨੀਲੇ ਕਾਰਡਾਂ ਦੀ ਗੱਲ ਕਰ ਲਈਏ, ਗਰੀਬਾਂ ਵਾਸਤੇ ਜੇ ਆਪਾਂ ਗੱਲ ਕਰੀਏ, ਵਪਾਰੀਆਂ ਵਾਸਤੇ ਵੱਖਰੀ ਗੱਲ ਹੈ, ਆਯੁਸ਼ਮਾਨ ਭਾਰਤ ਹੈ, ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਆਪਣੇ ਕੱਚੇ ਘਰਾਂ ਦੀ ਗੱਲ ਹੈ, ਰਸੋਈਆਂ ਦੇ ਵਿੱਚ ਚੂਲ੍ਹੇ ਬੰਦ ਹੋ ਕੇ ਗੈਸ ਦੇ ਸਿਲੰਡਰ ਲੱਗੇ ਹੈ। ਇਹ ਜੋ ਮੁੱਦੇ ਹੈ ਜੋ ਮੋਦੀ ਸਾਹਿਬ ਨੇ ਇੱਥੇ ਲਾਗੂ ਕੀਤੇ ਹੈ, ਉਹ ਮੁੱਦਿਆਂ ਦੇ ਬਾਰੇ ਆਪਾਂ ਗੱਲ ਕਰਦੇ ਲੋਕਾਂ ਦੇ ਨਾਲ। ਸ਼ਹਿਰਾਂ ਦੇ ਵਿੱਚ ਆਪਾਂ ਜੋ ਪ੍ਰਾਪਤੀ ਹੈ ਇਸ ਮੋਦੀ ਸਾਹਿਬ ਦੀ, ਤਿੰਨ ਸੌ ਸੱਤਰ ਹਟਾਉਣ ਦੀ ਗੱਲ ਹੈਗੀ, ਐਸੀ ਜੋ ਨੈਸ਼ਨਲ ਪਾਲਿਸੀਜ਼ ਹੈ, ਇੰਪਲੋਇਮੈਂਟ ਕ੍ਰੀਏਸ਼ਨ ਹੈ, ਸਮਾਲ ਇੰਡਸਟਰੀਜ਼ ਨੂੰ ਜੋ ਹੱਲਾਸ਼ੇਰੀ ਦਿੱਤੀ ਹੈ, ਇਹ ਮੁੱਦੇ ਹਨ ਕਿ ਲੋਕਾਂ ਦੇ।
ਪਰ ਪਹਿਲਾਂ ਵੀ ਖੰਨਾ ਸਾਹਿਬ, ਜਦੋਂ ਤੁਸੀਂ congress ਦੇ ਵਿੱਚ ਵੀ ਸੀ ਤਾਂ ਉਦੋਂ ਵੀ ਜਿਹੜਾ ਇੱਕ ਪ੍ਰੋਟੈਸਟ ਹੁੰਦਾ, ਫਿਰ ਉਸ ਪ੍ਰੋਟੈਸਟ ਦੇ ਵਿੱਚ ਤੇ ਇਸ ਪ੍ਰੋਟੈਸਟ 'ਚ ਕੀ ਫਰਕ ਸਮਝਦੇ ਹੋ?
ਮੈਂ ਤੇ ਯਾਰ congress ਪਾਰਟੀ ਦੋ ਹਜ਼ਾਰ ਚੌਦਾਂ 'ਚ ਛੱਡਤੀ ਸੀ। ਮੇਰੇ ਖਿਆਲ ਪੰਜਾਬ ਦੇ ਇਤਿਹਾਸ ਵਿੱਚ ਇਕੱਲਾ ਇੱਕ ਬੰਦਾ ਹੈ ਜਿਹਨੇ ਮੁੱਦੇ ਦੇ ਉੱਤੇ ਵਿਧਾਨ ਸਭਾ ਤੋਂ ਵੀ ਅਸਤੀਫਾ ਦਿੱਤਾ ਤੇ ਪਾਰਟੀ ਤੇ ਵੀ ਅਸਤੀਫਾ ਦਿੱਤਾ। ਮੇਰੇ ਕੋਲ ਤਿੰਨ ਸਾਲ ਹੋਰ ਸੀਗੇ, ਮੈਂ ਉੱਥੇ ਬਹਿ ਸਕਦਾ ਸੀ, ਤਨਖਾਹ ਵੀ ਲੈ ਸਕਦਾ ਸੀ, ਪਰ ਮੈਂ ਉਸੂਲਾਂ ਦੀ ਗੱਲ ਤੇ ਖੜਦਾ।
ਬਾਈ ਦੇ ਵਿੱਚ ਜਾ ਕੇ ਤੁਸੀਂ ਜੁਆਇਨ ਕਰਦੇ ਹੋ?
ਹਾਂ, ਮੈਂ ਨਹੀਂ, ਪਰ ਮੈਂ ਕਹਿੰਦਾ ਚੌਦਾਂ ਦੇ ਵਿੱਚ ਅਸਤੀਫਾ ਦੇਣ ਤੋਂ ਬਾਅਦ akali dal ਦੀ ਸਰਕਾਰ ਸੀ, ਉਹਨਾਂ ਨੇ ਬੜਾ ਜ਼ੋਰ ਲਾਇਆ ਮੇਰੇ ਤੇ ਕਿ ਤੂੰ ਆ ਜਾ ਸਾਡੇ ਕੰਨੀ, ਜਿਮਨੀ ਚੋਣ ਲੜ ਲੈ, ਤੈਨੂੰ ਮੰਤਰੀ ਬਣਾ ਦਾਂਗੇ, ਤੈਨੂੰ ਇਹ ਬਣਾ ਦਾਂਗੇ। ਮੈਂ ਗਿਆ ਨਹੀਂ। ਮੈਂ ਉਸੂਲਾਂ ਦੇ ਲੜਾਈ ਲੜਦਾ ਔਰ ਮੈਨੂੰ ਲੱਗਦਾ ਸੀ ਉਸ ਸਮੇਂ ਕਿ congress ਪਾਰਟੀ ਲੋਕਾਂ ਤੋਂ ਦੂਰ ਹੋ ਗਈ ਹੈ ਤੇ ਮੈਂ ਅਸਤੀਫਾ ਦੇ ਕੇ ਘਰ ਬਹਿ ਗਿਆ। ਇਹ ਨਹੀਂ ਕਿ ਮੈਂ ਦਲ ਬਦਲ ਕੇ ਆਇਆ। ਮੈਂ ਬਾਈ ਵਿੱਚ ਵਾਪਸ ਇਸ ਕਰਕੇ ਆਇਆ ਕਿਉਂਕਿ ਮੈਨੂੰ ਸੱਚਾਈ ਨਾਲ ਲੱਗਦਾ ਕਿ ਮੋਦੀ ਸਾਹਿਬ ਹਿੰਦੁਸਤਾਨ ਦਾ ਔਰ ਪੰਜਾਬ ਦਾ, ਜਿਸ ਸੂਬੇ ਦੇ ਵਿੱਚ ਮੈਂ ਕੰਮ ਕਰਦਾ, ਸੂਬੇ ਦਾ ਭਲਾ ਚਾਹੁੰਦੇ ਆ, ਲੋਕਾਂ ਦਾ ਭਲਾ ਕਰਨਾ ਚਾਹੁੰਦੇ ਆ, ਤੇ ਮੈਂ ਚਾਹੁੰਦਾ ਕਿ ਮੈਂ ਉਹਨਾਂ ਦੀ ਮਦਦ ਵੀ ਕਰਾਂ ਮੋਦੀ ਸਾਹਿਬ ਦੀ ਔਰ ਪੰਜਾਬ ਦੇ ਲੋਕਾਂ ਦੀ ਵੀ ਮਦਦ ਕਰਾਂ, ਤੇ ਦੋਨਾਂ ਨੂੰ ਇਕੱਠੇ ਕਰਨ ਦੀ ਮੈਂ ਉਸ ਕੋਸ਼ਿਸ਼ 'ਚ ਹੈ ਕਿ ਆਪਾਂ ਕਹੀਂ ਨਾ ਕਹੀਂ ਸਾਡੀ ਸੋਚ ਮਿਲਣੀ ਚਾਹੀਦੀ ਹੈ। ਕਿੰਨਾ ਕਿੰਨਾ ਪੰਜਾਬ ਦੇ ਵਿੱਚ ਆਪਾਂ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾ ਕੇ ਪੰਜਾਬ ਨੂੰ ਖਤਮ ਕਰ ਦਾਂਗੇ। ਕਹੀਂ ਨਾ ਕਹੀਂ ਤਾਂ ਆਪਾਂ ਦੇਸ਼ ਦੇ ਨਾਲ ਜੁੜਨਾ ਹੀ ਹੈ ਨਾ। ਜੋ ਕੇਂਦਰ ਦੀ ਸਰਕਾਰ ਹੈ ਉਹ ਉਨੀ ਕਿਸੇ ਹੋਰ ਦੀ ਸਰਕਾਰ ਹੈ ਜਿੰਨੀ ਪੰਜਾਬ ਦੀ ਸਰਕਾਰ ਹੈ। ਕੇਂਦਰ ਦੀ ਸਰਕਾਰ ਪੰਜਾਬ ਦਾ ਭਲਾ ਕਰਨਾ ਚਾਹੁੰਦੀ ਹੈ ਔਰ ਇਹਨਾਂ ਦੇ ਕਹੀਂ ਨਾ ਕਹੀਂ ਜੋ ਮਿਲਦੀ ਨਹੀਂ ਹੈ, ਉਹ ਮੈਂ ਉਹ ਕੋਸ਼ਿਸ਼ ਕਰਾਂ ਕਿ ਦੋਨਾਂ ਨੂੰ ਮਿਲਾ ਦਈਏ।
ਹੂੰ akali dal ਦੀ ਤੁਸੀਂ ਗੱਲ ਕੀਤੀ, ਪਿਛਲੇ ਸਮੇਂ ਦੇ ਵਿੱਚ akali dal ਦੇ ਨਾਲ ਗੱਠਜੋੜ ਦੀ ਗੱਲਬਾਤ bjp ਦੀ ਚੱਲੀ, ਤੁਹਾਨੂੰ ਕੀ ਲੱਗਦਾ ਸੀ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਜੇ ਗੱਠਜੋੜ ਹੋ ਜਾਂਦਾ ਹੈ ਉਹ ਸਹੀ ਹੈ ਜਾਂ ਗੱਠਜੋੜ ਨਹੀਂ ਹੋਇਆ ਉਹ ਜ਼ਿਆਦਾ ਸਹੀ ਹੈ?
ਦੇਖੋ, ਅੱਜ akali dal ਬਾਦਲ ਨੂੰ ਕੋਈ ਬੰਦਾ ਵੋਟ ਨਹੀਂ ਪਾਣਾ ਚਾਹ ਰਿਹਾ। ਜੋ akali dal ਬਾਦਲ, ਪੁਰਾਣੀ akali dal ਬਾਦਲ ਸੀ, ਜਿਨ੍ਹਾਂ ਦੇ punjab punjab ਦੇ ਹਿੱਤਾਂ ਦੀ ਗੱਲ ਕੀਤੀ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕੀਤੀ, ਮਜ਼ਦੂਰਾਂ ਦੀ ਹੱਲ ਹਿੱਤਾਂ ਦੀ ਗੱਲ ਕੀਤੀ, ਅੱਜ ਉਹ akali dal ਨਹੀਂ ਰਿਹਾ। ਉਸ ਗੱਲਾਂ ਤੋਂ ਹਟ ਗਿਆ akali dal। ਤੇ ਮੈਨੂੰ ਮੈਨੂੰ ਇਹ ਲੱਗਦਾ ਕਿ akali dal, ਦੇਖੋ ਉਹਨਾਂ ਦੀ ਇੰਟਰਨਲ ਮੈਟਰ ਹੈ, ਪਰ akali dal ਨੂੰ ਕਹੀਂ ਨਾ ਕਹੀਂ ਆਪਣੇ ਆਪਣੇ ਆਪ ਨੂੰ ਦੁਬਾਰਾ ਪ੍ਰੈਜ਼ੈਂਟ ਕਰਨਾ ਪੈਣਾ। ਅੱਜ ਦੀ akali dal ਲੋਕ, ਇਹ ਲੀਡਰਸ਼ਿਪ ਦੀ ਗੱਲ ਨਹੀਂ ਹੈ, ਮੈਂ ਮੁੱਦਿਆਂ ਦੀ ਗੱਲ ਕਰ ਰਿਹਾ। ਅੱਜ ਜੋ ਮੁੱਦਿਆਂ ਦੀ ਗੱਲ ਜੇ akali dal ਕਰਦੀ ਹੈ, ਉਹ ਲੋਕਾਂ ਨੂੰ ਵੀ ਇਹ ਮਹਿਸੂਸ ਹੋ ਰਿਹਾ ਕਿ ਨਹੀਂ, ਇਹ ਸਹੀ ਨਹੀਂ ਹੈ। ਮੈਨੂੰ ਜੋ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਸਮਝੌਤਾ ਕਰ ਦਿੰਦੀ ਤੇ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਹੋਣਾ, ਇਹ ਮੇਰੀ ਆਪਣੀ ਸੋਚ।
ਤੁਹਾਨੂੰ ਇਦਾਂ ਲੱਗਦਾ?
ਮੈਨੂੰ ਲੱਗਦਾ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਚੰਗਾ ਲਿੱਤਾ ਹੈ ਆਪਣੇ ਆਪ ਲੜਨ ਦਾ। ਔਰ ਅੱਜ ਜੋ ਲੋਕ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾ ਰਹੇ ਹੈ, ਉਹ ਮੋਦੀ ਸਾਹਿਬ ਦੀ ਛਵੀ ਤੇ ਵੋਟ ਪਾ ਰਹੇ, ਮੋਦੀ ਸਾਹਿਬ ਦੇ ਕੰਮਾਂ ਤੇ ਵੋਟ ਪਾ ਰਹੇ, ਔਰ ਉਹ ਚਾਹੁੰਦੇ ਕਿ ਇੱਕ ਵਾਰ punjab ਦੇ ਵਿੱਚ ਵੀ ਮੋਦੀ ਸਾਹਿਬ ਦੀ ਨਜ਼ਰ ਥੋੜੀ ਹੋਰ ਲੱਗੇ।
ਹੂੰ ਤਾਂ ਮੈਂ ਸ਼ੁਰੂਆਤ ਦੇ ਵਿੱਚ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਬਾਕੀ ਹੋਰ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਉਤਾਰੇ ਗਏ ਨੇ, ਉਹਨਾਂ ਦਾ ਜਿਹੜਾ ਫੋਕਸ ਸੀ ਸ਼ਾਇਦ ਉਹ ਪੰਥਕ ਹਲਕੇ ਦੇ ਤੌਰ ਤੇ, ਕਿਉਂਕਿ ਸਿਮਰਜੀਤ ਮਾਨ ਇੱਥੋਂ ਐਮਪੀ ਚੁਣੇ ਜਾਂਦੇ ਆ ਡੇਢ ਸਾਲ ਪਹਿਲਾਂ, ਸ਼ਾਇਦ ਇਸ ਗੱਲ ਕਰਕੇ ਉਹਨਾਂ ਦਾ ਫੋਕਸ ਸੀ ਜਿਹੜਾ ਕਿ ਅਸੀਂ ਜਿਹੜਾ ਕੋਈ ਪੰਥਕ ਚਿਹਰਾ ਇੱਥੇ ਉਤਾਰੀਏ। ਤਾਂ bjp ਦੀ ਕੈਲਕੂਲੇਸ਼ਨ ਕੀ ਹੈ? bjp ਨੇ ਤੁਹਾਨੂੰ ਉਤਾਰਿਆ, ਤੁਹਾਨੂੰ ਹਿੰਦੂ ਫੇਸ ਦੇ ਤੌਰ ਤੇ ਵੀ ਮੰਨਿਆ ਜਾਂਦਾ, ਤਾਂ ਤੁਹਾਡੀ ਕੈਲਕੂਲੇਸ਼ਨ bjp ਦੀ ਕੀ ਹੈ ਸੰਗਰੂਰ lok sabha 'ਚ?
ਦੇਖੋ, ਤੁਹਾਡੇ ਲੋਕਾਂ ਦਾ ਤਾਂ ਕੰਮ ਹੈਗਾ ਕਿਸੇ ਚੀਜ਼ ਨੂੰ ਸੈਂਸੇਸ਼ਨਲਾਈਜ਼ ਕਰਨਾ। ਗੱਲ ਇਹ ਹੈ ਕਿ ਜਿੰਨਾ ਕੰਮ ਮੈਂ ਇਸ ਇਲਾਕੇ 'ਚ ਕੀਤਾ ਪੱਚੀ ਸਾਲ, ਇਹ ਚਾਰਾਂ ਉਮੀਦਵਾਰਾਂ ਨੇ ਨਹੀਂ ਕੀਤਾ। ਮੈਂ ਪੱਚੀ ਸਾਲ ਪਹਿਲਾਂ ਉਮੀਦ ਸੰਸਥਾ ਸ਼ੁਰੂ ਕੀਤੀ ਸੀ। ਜਿੰਨਾ ਮੈਂ ਪਿੰਡਾਂ ਦੇ ਵਿੱਚ ਵਿਚਰਿਆ, ਨਾ ਸਿਮਰਨਜੀਤ ਸਿੰਘ ਮਾਨ ਸਾਹਿਬ ਵਿਚਰੇ, ਨਾ ਮੀਤ ਹੇਅਰ ਸਾਹਿਬ ਵਿਚਰੇ, ਸੋ ਆਪਣੇ ਖਹਿਰਾ ਸਾਹਿਬ ਤੋਂ ਨਵੇਂ ਆ, ਔਰ ਨਾ ਜੁੰਦਾ ਸਾਹਿਬ ਵਿਚਰੇ। ਜਿੰਨਾ ਜਿੰਨੀ ਕੰਮ ਮੇਰੀ ਸੰਸਥਾ ਨੇ ਕੀਤਾ, ਉਹ ਪੰਜ ਸਾਲ ਜਦ ਮੈਂ ਸਿਆਸਤ ਛੱਡ ਗਿਆ ਸੀ, ਉੱਥੇ ਮੈਂ ਕੰਮ ਘਟਾਤਾ ਸੀ, ਪਰ ਉਹ ਪੰਜ ਸਾਲ ਵੀ ਹਟਾ ਲਓ ਤਾਂ ਫਿਰ ਵੀ ਵੀਹ ਸਾਲ ਜਿਹੜਾ ਮੈਂ ਪਿੰਡਾਂ ਦੇ ਵਿੱਚ ਕੰਮ ਕੀਤਾ, ਜਿੰਨਾ ਪਿਆਰ ਮੈਨੂੰ ਪਿੰਡਾਂ 'ਚ ਮਿਲਦਾ, ਉਹ ਮੇਰੇ ਖਿਆਲ ਉਹ ਗੱਲ ਨਹੀਂ। ਤੇ ਇਹ ਗੱਲ ਨਹੀਂ ਹੈ ਕਿ ਉਹ ਪੰਥਿਕ ਚਿਹਰੇ ਹੈ ਤੇ ਮੈਂ ਹਿੰਦੂ ਚਿਹਰਾ। ਮੈਂ ਲੋਕਾਂ ਦੇ ਵਿੱਚ ਜੈਨੂਇਨਲੀ ਮੈਂ ਕੰਮ ਕੀਤੇ ਹੈ, ਮੈਂ ਲੋਕਾਂ ਦੇ ਵਿੱਚ ਵਿਚਰਦਾ, ਲੋਕ ਮੈਨੂੰ ਪਿਆਰ ਕਰਦੇ। ਮੇਰੇ ਖਿਆਲ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਇਹ ਲੱਗਿਆ ਕਿ ਅਰਵਿੰਦ ਖੰਨਾ ਲੋਕਾਂ ਦੇ ਵਿੱਚ ਵਿਚਰਦਾ ਹੈ ਤੇ ਇਹਨੂੰ ਇਹ ਮੌਕਾ ਦੇ ਦਈਏ।
ਤਾਂ ਤੁਸੀਂ ਦੋ ਵਾਰ ਵਿਧਾਇਕ ਵੀ ਰਹੇ ਹੋ ਧੂਰੀ ਤੋਂ, ਸੰਗਰੂਰ ਤੋਂ, ਉਦੋਂ congress ਦੇ ਵਿੱਚ ਤੁਸੀਂ ਸੀਗੇ, ਤਾਂ ਉਹ ਕੰਮ ਵੀ ਜਿਹੜੇ ਆ ਤੁਹਾਡੇ ਵੱਲੋਂ ਜੋ ਕੀਤੇ ਗਏ, ਹੁਣ ਤੁਸੀਂ ਜਾ ਕੇ ਲੋਕਾਂ ਦੇ ਵਿੱਚ ਹੈ ਉਸ ਗੱਲ ਨੂੰ ਲੈ ਕੇ ਵੀ ਅਰਵਿੰਦ ਖੰਨਾ ਉਹਨਾਂ ਨੇ ਇਹ ਕੰਮ ਕੀਤੇ?
ਲੋਕਾਂ ਨੂੰ ਪਤਾ ਹੈ। ਤੁਸੀਂ ਕਦ ਕਈ ਕੱਲ੍ਹ ਚਲੇ ਜਾਓ ਪਿੰਡਾਂ ਦੇ ਵਿੱਚ, ਤੁਹਾਡੇ ਇੱਥੇ ਸਹਿਯੋਗੀ ਹੋਣਗੇ, ਜੇ ਉਹ ਸੰਗਰੂਰ ਦੇ ਰਹਿਣ ਵਾਲੇ, ਤੇਰੇ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਹੋਣਗੇ, ਉਹਨਾਂ ਨੂੰ ਪੁੱਛ ਲਓ ਕਿ ਉਹ ਅਰਵਿੰਦ ਖੰਨਾ ਦੇ ਕੰਮਾਂ ਨੂੰ ਯਾਦ ਕਰਦੇ ਨਹੀਂ ਕਰਦੇ।
ਹੂੰ ਹੂੰ ਹੂੰ
ਮੈਂ ਆਪਣੇ ਮੂੰਹ ਚੋਂ ਕਹਿਣਾ ਤੇ ਮੈਂ ਠੀਕ ਨਹੀਂ ਲੱਗਦਾ, ਪਰ ਮੈਨੂੰ ਲੱਗਦਾ ਕਿ ਸੰਗਰੂਰ ਦੇ ਲੋਕ ਮੇਰੇ ਕੰਮਾਂ ਨੂੰ ਯਾਦ ਕਰਦੇ, ਅਪਰੀਸ਼ੀਏਟ ਕਰਦੇ ਔਰ ਇੱਕ ਛੋਟੇ ਪੱਧਰ ਤੇ ਮੇਰੇ ਨਾਲ ਹੈ, ਇੱਕ ਵੱਡੇ ਪੱਧਰ ਤੇ ਮੋਦੀ ਸਾਹਿਬ ਨਾਲ।
ਹੂੰ ਤਾਂ ਹੋਰ ਪਾਰਟੀਆਂ ਦੇ ਕੈਂਡੀਡੇਟ ਵੀ ਨੇ, ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਕਿਹੜਾ ਕੈਂਡੀਡੇਟ?
ਦੇਖੋ, ਮੈਂ ਮੈਂ ਨਹੀਂ ਮੈਨੂੰ ਨਹੀਂ ਲੱਗਦਾ ਕਿ ਲੋਕ ਵੋਟ ਅਰਵਿੰਦ ਖੰਨਾ ਦੇ ਨਾਮ ਤੇ ਪਾ ਰਹੇ।
ਹੂੰ
ਵੋਟ ਇਸ ਇਲਾਕੇ ਦੇ ਵਿੱਚ ਮੋਦੀ ਸਾਹਿਬ ਦੇ ਨਾਮ ਤੇ ਪੈ ਰਹੀ ਹੈ। ਮੋਦੀ ਸਾਹਿਬ ਨੇ ਜੋ ਕੰਮ ਕੀਤੇ ਹੈ, ਮੋਦੀ ਸਾਹਿਬ ਦੇ ਨਾਮ ਤੇ ਵੋਟ ਪੈ ਰਹੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਕੋਈ ਮੋਦੀ ਸਾਹਿਬ ਦਾ ਮੁਕਾਬਲਾ ਕਰ ਸਕਦਾ ਹੈ।
ਆਮ ਆਦਮੀ ਪਾਰਟੀ ਰਾਜਧਾਨੀ ਕਹਿੰਦੀ ਹੈ ਆਮ ਆਦਮੀ ਪਾਰਟੀ ਸੰਗਰੂਰ ਨੂੰ ਖਾਸ ਕਰਕੇ।
ਭਾਜੀ, ਕਈ ਲੋਕ ਬਹੁਤ ਚੀਜ਼ਾਂ ਕਹਿੰਦੇ ਹੈ। ਜਦ ਮੈਂ ਇੱਥੇ ਪਹਿਲੀ ਵਾਰ ਆਇਆ ਸੀ ਪੱਚੀ ਸਾਲ ਪਹਿਲਾਂ, ਤੇ ਲੋਕ ਇਹਨੂੰ ਕਮਿਊਨਿਸਟ ਪਾਰਟੀ ਦਾ ਗੜ੍ਹ ਕਹਿੰਦੇ ਸੀ, ਫਿਰ ਲੋਕ ਇਹਨੂੰ akali dal ਦਾ ਗੜ੍ਹ ਕਹਿਣ ਲੱਗੇ।
ਹੂੰ ਹੂੰ ਹੂੰ
ਫਿਰ ਇੱਕ ਸਮੇਂ ਤੋਂ ਜਦ ਮੈਂ ਇੱਥੇ ਸੀਗਾ ਤੇ congress ਦਾ ਗੜ੍ਹ ਬਣ ਗਿਆ ਸੀ।
ਹੂੰ
ਹੁਣ ਆਮ ਆਦਮੀ ਦਾ, ਕੱਲ੍ਹ bjp ਦਾ ਬਣ ਜਾਊਗਾ। ਇਹ ਵੀ ਮੇਰਾ ਦਾਅਵਾ ਹੈ ਤੁਹਾਡੇ ਨਾਲ।
ਹੂੰ ਤਾਂ ਹੋਰ ਜਿਹੜੇ ਪਹਿਲਾਂ ਐਮਪੀ ਰਹੇ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਬਾਚਿਆ? ਖਾਸ ਕਰਕੇ bjp ਸੱਤਾ ਦੇ ਵਿੱਚ ਆ, ਉੱਥੇ ਜਾ ਕੇ ਉਹ ਪਾਰਲੀਮੈਂਟ ਦੇ ਵਿੱਚ ਬੋਲਦੇ ਨੇ।
ਦੇਖੋ ਭਾਜੀ, ਸਾਡਾ ਇਲਾਕਾ, ਤੁਸੀਂ punjab ਦੇ ਵਿੱਚ ਵਿਚਰਦੇ ਹੋ ਕਾਫੀ, ਤੁਸੀਂ ਦੇਖਿਆ punjab ਬਹੁਤ ਪਿਛੜ ਗਿਆ ਔਰ ਜੇ punjab ਦੇ ਵਿੱਚ ਕੋਈ ਐਸਾ ਇਲਾਕਾ ਹੈਗਾ ਜੋ ਹੋਰ punjab ਤੋਂ ਵੀ ਪਿੱਛੇ ਹੈ, ਉਹ ਸੰਗਰੂਰ ਇਲਾਕਾ।
ਹੂੰ ਹੂੰ
ਸੰਗਰੂਰ ਦੇ ਵਿੱਚ ਪਿਛਲੇ ਦਸ ਸਾਲ ਕੋਈ ਕੰਮ ਨਹੀਂ ਹੋਇਆ। ਮੈਂ ਐਮਪੀ ਦੇ ਜੋ ਐਮਪੀ ਦੇ ਗ੍ਰਾਂਟ ਆਉਂਦੇ ਹੈ, ਐਮਪੀ ਤੋਂ ਜੋ ਕੰਮ ਹੋ ਸਕਦੇ ਹੈ, bhagwant mann ਸਾਹਿਬ ਇੱਥੇ ਦੋ ਵਾਰ ਐਮਪੀ ਰਹਿ ਚੁੱਕੇ ਹੈ, ਇੰਟ ਨਹੀਂ ਲਾਈ।
ਹੂੰ ਬਿਲਕੁਲ।
ਉਹਦੇ ਬਾਅਦ ਸਿਮਰਨਜੀਤ ਸਿੰਘ ਮਾਨ ਬਣੇ ਹੈ, ਕੁਝ ਕੰਮ ਨਹੀਂ ਹੋਇਆ।
ਹੂੰ
ਦੋ ਸਾਲ ਰਹੇ ਹੈ, ਕਿਉਂਕਿ ਜਦ ਤੱਕ ਸੈਂਟਰ ਦੀ ਨਜ਼ਰ ਸਾਡੇ ਸੰਗਰੂਰ 'ਚ ਨਹੀਂ ਪੈਂਦੀ, ਤਦ ਤੱਕ ਸੰਗਰੂਰ ਦਾ ਵਿਕਾਸ ਨਹੀਂ ਹੋ ਸਕਦਾ।
ਹੂੰ
ਔਰ ਸਾਡੀ ਪ੍ਰੋਬਲਮ ਸੰਗਰੂਰ ਦੀ ਇਹ ਰਹੀ ਹੈ ਕਿ ਆਪਣਾ ਜੋ ਵਕੀਲ ਆਪਾਂ ਚੁਣ ਕੇ ਭੇਜਦੇ ਹਾਂ ਦਿੱਲੀ, ਉਹ ਵਕੀਲ ਹੀ ਮਾੜਾ ਲੱਗ ਨਿਕਲਦਾ।
ਹੂੰ ਹੂੰ
ਉੱਥੇ ਜੱਜ ਬੈਠਾ ਮੋਦੀ। ਜੇ ਤੁਸੀਂ ਮੋਦੀ ਸਾਹਿਬ ਦਾ ਕੋਈ ਬੰਦਾ ਐਸੇ ਭੇਜ ਦਿਓ ਜੋ ਮੋਦੀ ਸਾਹਿਬ ਨੂੰ ਗੱਲ ਵੀ ਸਮਝਾ ਸਕੇ ਔਰ ਮੋਦੀ ਸਾਹਿਬ ਉਹਦੀ ਗੱਲ ਵੀ ਸੁਣ ਲੇ, ਤੇ ਉਹਦਾ ਫਰਕ ਪੈਂਦਾ।
ਹੂੰ ਹੂੰ
ਪ੍ਰੋਬਲਮ ਸਾਡੀ ਇਹ ਆਈ ਹੈ ਕਿ ਉੱਥੇ ਜੱਜ ਬੈਠਾ ਮੋਦੀ ਸਾਹਿਬ, ਤੇ ਪਹਿਲੇ ਭੇਜਤਾ ਆਪਾਂ ਝਾੜੂ ਨੂੰ, ਫਿਰ ਭੇਜਤਾ ਆਪਾਂ ਬਾਲਟੀ ਨੂੰ।
ਹੂੰ
ਹੁਣ ਇਹ ਮੈਨੂੰ ਲੱਗਦਾ ਇੱਕ ਸਮਾਂ ਆ ਗਿਆ ਕਿ ਸਾਨੂੰ ਜੋ ਜੇ ਆਪਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ, ਜੋ ਮੋਦੀ ਸਾਹਿਬ ਦਾ ਉਮੀਦਵਾਰ ਹੈ, ਉਹਨੂੰ ਆਪਾਂ ਚੋਣ ਨਿਸ਼ਾਨ ਦੀ ਗੱਲ ਕਰ ਰਿਹਾ ਮੈਂ, ਚੋਣ ਨਿਸ਼ਾਨ ਕਮਲ ਦਾ ਫੁੱਲ ਉੱਥੇ ਬੈਠਾ ਹੈ। ਜੇ ਕਮਲ ਨੂੰ ਕਮਲ ਦੇ ਫੁੱਲ ਨੂੰ ਇੱਥੇ ਆਪਾਂ ਵੋਟਾਂ ਪਾ ਕੇ ਉੱਥੇ ਭੇਜ ਦਿੰਦੇ ਆ ਤਾਂ ਸ਼ਾਇਦ ਸੰਗਰੂਰ ਦਾ ਕੋਈ ਭਲਾ ਹੋ ਜਾਏ।
ਤਾਂ ਖੰਨਾ ਸਾਹਿਬ, ਜਿਸ ਤਰ੍ਹਾਂ ਗੱਲ ਮੈਂ ਕਰ ਰਿਹਾ ਵੀ ਸਿਮਰਨਜੀਤ ਮਾਨ ਹੋਣਾ ਦੀ, ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆ ਤੁਹਾਡੀ ਸਾਬਕਾ ਪਾਰਟੀ ਵੀ ਐਕਸ ਕਾਂਗਰਸਮੈਨ ਤੁਸੀਂ ਰਹੇ ਹੋ, ਇਹ ਐਕਸਪੈਰੀਮੈਂਟ ਕਿਵੇਂ ਦੇਖਦੇ ਹੋ congress ਦਾ?
ਗਲਤ ਹੈ। ਦੇਖੋ, ਅੱਜ ਹਰ ਇੱਕ ਚੀਜ਼ ਲੋਕਲਾਈਜੇਸ਼ਨ ਹੋ ਗਈ ਹੈ। ਖਹਿਰਾ ਸਾਹਿਬ ਕਹਿੰਦੇ ਲੋਕਾਂ ਨੂੰ, ਸੰਗਰੂਰ ਦੇ ਲੋਕਾਂ ਨੂੰ ਕਿ ਮੈਂ ਤੇ bhagwant mann ਨਾਲ ਬਦਲਾ ਲੈਣ ਆਇਆ। ਉਹ ਕੋਈ ਸੰਗਰੂਰ ਦੇ ਲੋਕਲ ਇਸ਼ੂ ਦਾ ਤਾਂ ਜੁੜੇ ਹੀ ਨਹੀਂ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ congress ਪਾਰਟੀ ਨੂੰ ਫਾਇਦਾ ਹੋਣਾ। ਮੇਰੀ ਸੋਚ ਹੈ ਕਿ ਇਹਦੀ ਖਹਿਰਾ ਸਾਹਿਬ ਦੀ ਕੋਈ ਲੋਕਾਂ ਦੇ ਨਾਲ ਕੋਈ ਐਸਾ ਲਗਾਅ ਨਹੀਂ ਹੈ ਜਾਂ ਲੋਕਾਂ ਦਾ ਖਹਿਰਾ ਸਾਹਿਬ ਨਾਲ ਕੋਈ ਲਗਾਅ ਨਹੀਂ ਹੈ ਕਿ ਇਹਨਾਂ ਨੂੰ ਐਕਸਪੈਰੀਮੈਂਟ ਕਰਕੇ ਕੋਈ ਫਾਇਦਾ ਮਿਲਣਾ, ਨੁਕਸਾਨ ਹੀ ਹੋਣਾ।
congress ਛੱਡ ਕੇ bjp ਜੁਆਇਨ ਕੀਤੀ, ਬਹੁਤ ਸਮਾਂ ਤੁਸੀਂ ਦੱਸ ਰਹੇ ਹੋ ਕਿ ਮੈਂ ਘਰ ਵੀ ਬੈਠਾ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ congress ਨਾਲੋਂ bjp ਦਾ ਵਿਜ਼ਨ ਜਿਹੜਾ ਹੈ ਉਹ punjab ਲਈ ਵੱਖਰਾ ਕਿਵੇਂ ਹੈ ਤੇ ਕੀ ਕੁਝ ਲੱਗਦਾ ਤੁਹਾਨੂੰ, ਤੁਸੀਂ ਬਹੁਤ ਨੇੜੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਬਹੁਤ ਬਰੀਕੀ ਨਾਲ ਕੰਮ ਕਰਦੀ ਹੈ। ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੇ ਲੋਕਾਂ ਦੇ ਨਾਲ, ਗਰੀਬਾਂ ਦੇ ਨਾਲ, ਵਪਾਰੀਆਂ ਦੇ ਨਾਲ, ਜੋ ਵੀ ਇਸ ਹਿੰਦੁ ਇਸ ਦੇਸ਼ ਦੇ ਵਿੱਚ ਰਹਿੰਦੇ, ਉਹਨਾਂ ਦੇ ਨਾਲ ਜੁੜੀ ਹੋਈ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜੁੜਦੀ ਹੈ, ਮੁੱਦਿਆਂ ਦੀ ਗੱਲ ਕਰਦੀ ਹੈ, ਇਸ਼ੂਜ਼ ਦੀ ਗੱਲ ਕਰਦੀ ਹੈ, ਲੋਕਾਂ ਦੀ ਭਲਾਈ ਦੀ ਗੱਲ ਕਰਦੀ ਹੈ। ਆਈ ਮੀਨ ਆਯੁਸ਼ਮਾਨ ਭਾਰਤ ਜੋ ਸਕੀਮ ਮੋਦੀ ਸਾਹਿਬ ਦੀ ਹੈ, ਜਿੱਥੇ ਲੋਕ ਪੰਜ ਲੱਖ ਰੁਪਏ ਤੱਕ ਦਾ ਇਲਾਜ ਕਰ ਸਕਦੇ ਹੈ, ਜਾਂ ਆਯੁਸ਼ਮਾਨ ਇਹਦੀ ਆਪਣੇ ਕਿਸਾਨ ਸਨਮਾਨ ਨਿਧੀ ਯੋਜਨਾ, ਭਾਰਤੀ ਜਨਤਾ ਪਾਰਟੀ ਬੜੀ ਡੂੰਘੀ ਤਰੀਕੇ ਨਾਲ ਕੰਮ ਕਰਦੀ ਹੈ। ਉਹ ਲੋਕ ਲੋਕ ਜੋ ਇਸ਼ੂਜ਼ ਹੈ ਜਿਹਦੇ ਨਾਲ ਲੋਕਾਂ ਨੂੰ ਜੋ ਉਹ ਲੋਕਾਂ ਦੀ ਗੱਲ ਕਰਦੀ ਹੈ। congress ਪਾਰਟੀ ਮੇਰੇ ਖਿਆਲ ਵਿੱਚ ਹਵਾ ਤੇ ਉੱਡ ਰਹੀ ਹੈ। congress ਪਾਰਟੀ ਰਿਐਲਿਟੀ ਨਾਲ ਨਹੀਂ ਜੁੜੀ ਜਿੱਥੇ ਤੱਕ ਮੈਂ।
ਕੀ ਲੱਗਦਾ ਅਲਾਈਅੰਸ ਜਿਹੜਾ ਹੈ, ਜੋ ਅਲਾਈਅੰਸ ਬਣਿਆ, ਇੰਡੀਆ ਅਲਾਈਅੰਸ ਜਿਹਨੂੰ ਕਹਿ ਰਹੇ ਨੇ, ਉਹ ਟੱਕਰ ਦੇ ਪਾਊ ਕਿਤੇ ਨਾ ਕਿਤੇ ਭਾਜਪਾ ਨੂੰ? ਤੁਹਾਨੂੰ ਕੀ ਲੱਗ ਰਿਹਾ?
ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ। ਰਾਹੁਲ ਗਾਂਧੀ, ਨਰਿੰਦਰ ਮੋਦੀ, ਕਿੱਥੇ ਮੁਕਾਬਲਾ ਹੈ?
ਤੁਹਾਡੇ ਹੱਥ ਦੱਸ ਰਹੇ ਜ਼ਮੀਨ ਅਸਮਾਨ ਦੀ ਗੱਲ।
ਹਾਂ, ਕੋਈ ਮੁਕਾਬਲਾ ਹੀ ਨਹੀਂ ਹੈ। ਦੇਖੋ, ਮੋਦੀ ਸਾਹਿਬ ਦੀ ਛਵੀ ਬਹੁਤ ਵੱਡੀ ਔਰ ਇਹ ਹਿੰਦੁਸਤਾਨ ਦੇ ਲੋਕ ਅੱਜ ਦੀ ਘੜੀ, ਅੱਜ ਦੇ ਸਮੇਂ ਮੋਦੀ ਸਾਹਿਬ ਤੋਂ ਇੱਕ ਹੀ ਜ਼ੁਬਾਨ ਨਹੀਂ ਹੈ, ਉਹ ਵੋਟਾਂ ਪੈਣੀ ਹੈ ਮੋਦੀ ਸਾਹਿਬ ਦੇ ਨਾਮ।
ਮੋਦੀ ਸਾਹਿਬ ਪੰਜਾਬ ਆ ਰਹੇ ਨੇ, ਕਿਸਾਨਾਂ ਦੇ ਵੱਲ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਵਿਰੋਧ ਵੀ ਕਰਾਂਗੇ ਤੇ ਤਿੰਨ ਮੇਰੇ ਖਿਆਲ ਜਗ੍ਹਾ ਦੇ ਉੱਤੇ ਉਹਨਾਂ ਨੇ ਜਿਹੜਾ ਪ੍ਰਚਾਰ ਕਰਨਾ ਹੈ, ਇੱਕ ਪਟਿਆਲਾ ਦੇ ਵਿੱਚ ਤੇ ਨਾਲ ਹੀ ਜਲੰਧਰ ਤੇ ਗੁਰਦਾਸਪੁਰ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤਾਂ ਤਿੰਨ ਜਗ੍ਹਾ ਦੇ ਉੱਤੇ ਮੇਰੇ ਖਿਆਲ 'ਚ ਪ੍ਰਚਾਰ ਕਰਨ ਲਈ ਆ ਰਹੇ ਨੇ। ਤੁਸੀਂ ਨਹੀਂ ਸੱਦਾ ਦਿੱਤਾ ਮੋਦੀ ਸਾਹਿਬ ਇੱਥੇ ਵੀ ਆਓ?
ਨਹੀਂ, ਦੇਖੋ, ਇਹ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਆਪਣੇ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ। ਪਟਿਆਲਾ ਨਾਲ ਹੀ ਹੈ, ਮੈਂ ਵੀ ਜਾਵਾਂਗਾ ਪਟਿਆਲੇ, ਔਰ ਸਾਡੇ ਜੋ ਚੰਨੋ, ਸਾਡੇ ਉਸ ਪਾਸੇ ਭਵਾਨੀਗੜ੍ਹ ਚੰਨੋ ਦੇ ਉਹ ਵੀ ਲੋਕ ਜਾਣਗੇ, ਬਿਲਕੁਲ ਨਾਲ ਲੱਗਦਾ, ਉਹ ਉਹ ਜਾਣਗੇ ਉੱਥੇ।
ਉਹ ਬਿਲਕੁਲ ਨਾਲ ਲੱਗਦਾ ਪਟਿਆਲਾ ਬਿਲਕੁਲ।
ਤੇ ਦੇਖੋ, ਬਹੁਤ ਵੱਡੀ ਗੱਲ ਹੈ, ਬਹੁਤ ਸਾਲਾਂ ਬਾਅਦ ਮੋਦੀ ਸਾਹਿਬ ਆ ਰਹੇ। ਆਈ ਮੀਨ, ਆਏ ਸੀਗੇ ਦੋ ਸਾਲ ਪਹਿਲਾਂ, ਸਾਲ ਪਹਿਲਾਂ ਮੇਰੇ ਖਿਆਲ ਮੋਹਾਲੀ ਆਏ ਸੀਗੇ, ਉਹ ਜੋ ਟਾਟਾ ਦਾ ਜੋ ਕੈਂਸਰ ਹਸਪੀਟਲ ਹੈ ਉੱਥੇ ਉਹਦਾ ਉਦਘਾਟਨ ਕਰਨ। ਬਟ ਦੇਖੋ, ਮੈਨੂੰ ਨਹੀਂ, ਤੁਸੀਂ ਲੋਕ ਸਾਰੇ ਕਹੀ ਜਾਂਦੇ ਹੋ ਕਿਸਾਨ ਜਥੇਬੰਦੀ, ਇੱਕ ਜਥੇਬੰਦੀ ਹੈ, ਕਿਸਾਨ ਜਥੇਬੰਦੀ ਨਹੀਂ ਹੈ। ਇਹ ਤੇ ਇੱਕ ਜਥੇਬੰਦੀ ਨੂੰ bhagwant mann
ਤਾਂ ਹਮੇਸ਼ਾ ਭਾਜਪਾ ਨੂੰ ਲੱਗ ਰਿਹਾ ਕਿ ਉਹ ਪਿੱਛੇ ਕੋਈ ਨਾ ਕੋਈ ਇਹਨਾਂ ਨੂੰ ਸਪਾਂਸਰ ਕਰ ਰਿਹਾ ਹੈ।
ਹੰਡਰਡ ਪਰਸੈਂਟ ਮੈਂ ਕਹਿ ਰਿਹਾ ਤੁਹਾਨੂੰ, ਸਪਾਂਸਰਡ ਬਾਈ bhagwant mann। ਯਾਰ, ਜੋ ਦੇਖੋ ਇਸ ਦੇਸ਼ ਦੇ ਵਿੱਚ ਨਾ ਜੋ ਬੰਦਾ ਕਿਸਾਨ ਸਨਮਾਨ ਨਿਧੀ ਯੋਜਨਾ ਦਾ ਲਾਭ ਉਠਾ ਰਿਹਾ, ਉਹ ਮੋਦੀ ਦੇ ਖਿਲਾਫ ਨਹੀਂ ਹੋ ਸਕਦਾ। ਇਹ ਸਪਾਂਸਰਡ ਜਥੇਬੰਦੀ ਹੈ। ਯਾਰ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਕਿਸਾਨਾਂ ਦਾ ਕੀ ਵਿਗਾੜਿਆ ਮੋਦੀ ਸਾਹਿਬ ਨੇ? ਤੁਹਾਡੇ ਤਿੰਨ ਕਾਨੂੰਨ, ਆਪਾਂ ਬਾਈ ਤੋਂ ਪਹਿਲਾਂ ਦੀ ਗੱਲ ਕਰ ਲਈਏ, ਤਿੰਨ ਕਾਨੂੰਨ ਮੋਦੀ ਸਾਹਿਬ ਲੈ ਕੇ ਆਣਾ ਚਾਹੁੰਦੇ ਸੀ। ਮੋਦੀ ਸਾਹਿਬ ਨੂੰ ਇਹ ਲੱਗਿਆ ਕਿ ਇਹ ਕਾਨੂੰਨ ਚੰਗੇ ਲੋਕਾਂ, ਕਿਸਾਨਾਂ ਦੇ ਬੈਨੀਫਿਟ ਵਾਸਤੇ ਹੈ। ਕਿਸਾਨਾਂ ਨੂੰ ਲੱਗਿਆ ਕਿ ਇਹ ਸਾਡੇ ਨੁਕਸਾਨ ਕਰੇਗਾ ਸਰ। ਮੋਦੀ ਸਾਹਿਬ ਨੇ ਬੜਾਪਨ ਦਿਖਾ ਕੇ ਉਹ ਕਾਨੂੰਨ ਵਾਪਸ ਵੀ ਲਿੱਤੇ ਔਰ ਮਾਫੀ ਵੀ ਮੰਗੀ। ਉਹ ਗੱਲ ਉੱਥੇ ਹੀ ਰਹਿ ਜਾਣੀ ਚਾਹੀਦੀ ਸੀ ਇਨਸਾਨੀਅਤ ਤੌਰ ਤੇ, ਪਰ ਇਹ ਜਥੇਬੰਦੀਆਂ ਨੇ ਇਸ ਗੱਲ ਨੂੰ ਬਹੁਤ ਵੱਡੇ ਤਰੀਕੇ ਨਾਲ ਵਰਤਿਆ। ਅੱਜ ਕੁਲਵਿੰਦਰ, ਜੋ ਪੰਜਾਬ ਦਾ ਮਾਹੌਲ ਹੈ, ਚਾਹੇ ਇਹ ਬਨਾਵਟੀ ਮਾਹੌਲ ਹੈ, bhagwant mann ਬਣਾ ਰਿਹਾ, ਪਰ ਜੋ ਬਾਹਰ ਪਰਸੈਪਸ਼ਨ ਦਿਖ ਰਿਹਾ ਨਾ, ਇਹ ਮਾੜਾ। ਪੰਜਾਬ ਤੇਰੇ ਮੁਤਾਬਿਕ ਪੰਜਾਬ ਦੇ ਵਿੱਚ ਸਭ ਦਾ ਵੱਡਾ, ਸਭ ਤੋਂ ਵੱਡਾ ਮੁੱਦਾ ਕੀ ਹੈ? ਬੇਰੁਜ਼ਗਾਰੀ। ਸੈਕਿੰਡ ਮੁੱਦਾ ਹੈਗਾ ਨਸ਼ਾ। ਮੇਰੇ ਮੁਤਾਬਿਕ ਨਸ਼ਾ ਤੇ ਬੇਰੁਜ਼ਗਾਰੀ ਜੁੜੀ ਹੁੰਦੀ ਹੈ। ਜੋ ਬੰਦਾ ਵਿਹਲਾ ਹੈ ਉਹ ਹੀ ਨਸ਼ਾ ਕਰੇਗਾ, ਜੇ ਉਹਨੂੰ ਰੋਜ਼ਗਾਰੀ ਮਿਲ ਜਾਂਦੀ ਹੈ ਉਹ ਨਸ਼ਾ ਨਹੀਂ ਕਰਦਾ। ਠੀਕ ਹੈ, ਪ੍ਰੋਬਲਮ ਕੀ ਆ ਰਹੀ ਹੈ ਅੱਜ ਦੀ ਘੜੀ? ਸਾਡੇ ਬੱਚੇ ਬੇਰੁਜ਼ਗਾਰ। ਮੈਂ ਜਦ ਦੋ ਹਜ਼ਾਰ ਦੋ ਦੇ ਵਿੱਚ ਮੇਰੀ ਜੋ ਪਹਿਲੀ ਇਲੈਕਸ਼ਨ ਸੀ, ਜਦ ਮੈਂ ਸੰਗਰੂਰ ਤੋਂ ਐਮਐਲਏ ਬਣਿਆ ਸੀ, ਜਦ ਮੇਰੀ ਪਹਿਲੀ ਇਲੈਕਸ਼ਨ ਦੇ ਵਿੱਚ ਜਦ ਮੈਂ ਪਿੰਡਾਂ ਤੇ ਜਾਂਦਾ ਸੀ ਵੋਟਾਂ ਮੰਗਣ ਵਾਸਤੇ ਜਾਂ ਉਹਦੇ ਬਾਅਦ ਵੀ, ਸਭ ਤੋਂ ਵੱਡਾ ਉਸ ਸਮੇਂ ਮੁੱਦਾ ਸੀ ਕਿ ਬੇਟਾ ਮੇਰੀ ਪੈਨਸ਼ਨ ਲਗਵਾ ਦੇ, ਔਰਤਾਂ ਦਾ, ਮੇਰੀ ਪੈਨਸ਼ਨ ਨਹੀਂ ਲੱਗੀ, ਮੇਰੀ ਪੈਨਸ਼ਨ ਨਹੀਂ ਲੱਗੀ। ਇਹ ਬਹੁਤ ਵੱਡਾ ਮੁੱਦਾ ਸੀ। ਅੱਜ ਮੁੱਦਾ ਪਤਾ ਕੀ ਹੈ? ਕੋਈ ਮਾਤਾ ਪੈਨਸ਼ਨ ਦੀ ਗੱਲ ਨਹੀਂ ਕਰਦੀ। ਇਹ ਨਹੀਂ ਕਿ ਪੈਨਸ਼ਨ ਮਿਲ ਰਹੀ ਉਹਨੂੰ, ਅੱਜ ਵੀ ਪੈਨਸ਼ਨ ਨਹੀਂ ਮਿਲ ਰਹੀ, ਪਰ ਉਹਦਾ ਮੁੱਦਾ ਹੈ ਕਿ ਮੇਰੇ ਬੇਟੇ ਨੂੰ ਰੋਜ਼ਗਾਰੀ ਦਿਲਾ। ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਹੈ ਰੋਜ਼ਗਾਰੀ ਦਾ। ਇਸ ਮਾਹੌਲ ਦੇ ਵਿੱਚ, ਇਹ ਜੋ ਮਾਹੌਲ ਹੈ ਜਥੇਬੰਦੀਆਂ ਨੇ ਇੱਕ ਪੈਦਾ ਕਰ ਦਿੱਤਾ ਹੈ, ਤੂੰ ਮੈਨੂੰ ਦੱਸ, ਕੋਈ ਵਪਾਰੀ, ਪੰਜਾਬ ਦਾ ਵਪਾਰੀ ਜਾਂ ਬਾਹਰ ਦਾ ਵਪਾਰੀ ਇੱਥੇ ਆ ਕੇ ਦੋ ਰੁਪਏ ਲਾਊਗਾ? ਔਰ ਜਦ ਤੱਕ ਇੱਥੇ ਇੰਡਸਟਰੀ ਨਹੀਂ ਲੱਗਦੀ, ਸਾਡੇ ਬੱਚਿਆਂ ਨੂੰ ਰੋਜ਼ਗਾਰੀ ਕਿੱਥੇ ਮਿਲਦੀ? ਇਹਨਾਂ ਅਨਫੋਰਚੂਨੇਟਲੀ ਸਾਡੇ ਨਾ ਇਹ ਜਥੇਬੰਦੀਆਂ ਨੂੰ ਤੇ ਨਾ bhagwant mann ਨੂੰ ਇਹ ਸਮਝ ਆ ਰਹੀ ਹੈ ਕਿ ਜੋ ਆਪਾਂ ਕਰ ਰਹੇ ਹਾਂ, ਇਹਦਾ ਬਹੁਤ ਵੱਡਾ ਨੁਕਸਾਨ ਹੋਣਾ ਪਿਆ।
ਹੂੰ ਤੁਸੀਂ ਵਾਈਸ ਪ੍ਰੈਜ਼ੀਡੈਂਟ ਵੀ ਹੋ ਤੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਹੋਣੀ, ਉਹਨਾਂ ਨੇ ਇੱਕ ਚਿੱਠੀ ਜੋਗੀ ਸਾਹਿਬ ਨੂੰ ਲਿਖੀ ਹੈ ਕਿ ਤੁਸੀਂ ਇੱਥੇ ਆ ਕੇ ਜਿਹੜੀਆਂ ਰੈਲੀਆਂ ਕਰੋ, ਉਹਦਾ ਕੀ ਕਾਰਨ ਸਮਝਿਆ ਜਾਵੇ?
ਦੇਖੋ, ਲੋਕ, ਪੰਜਾਬ ਦੇ ਲੋਕ, ਜਦ ਆਪਾਂ ਵਿਚਰਦੇ ਲੋਕਾਂ ਦੇ ਵਿੱਚ, ਬਹੁਤ ਸਾਰੇ ਲੋਕ ਕਹਿੰਦੇ ਯਾਰ ਯੋਗੀ ਨੂੰ ਲਿਆਓ, ਯੋਗੀ ਨੂੰ ਲਿਆਓ, ਯੋਗੀ ਜੈਸੀ ਸਰਕਾਰ ਬਣਨੀ ਚਾਹੀਦੀ ਹੈ। ਇਹ ਲੋਕਾਂ ਦੀ ਆਵਾਜ਼ ਹੈ ਤੇ ਇਸ ਕਰਕੇ ਮੇਰੇ ਖਿਆਲ ਨਾਲ, ਮੈਨੂੰ ਨਹੀਂ ਪਤਾ ਇਹ ਚਿੱਠੀ ਬਾਰੇ, ਪਰ ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਆ, ਕਹਿੰਦੇ ਹੋਣਗੇ ਜਾਖੜ ਸਾਹਿਬ ਨੂੰ ਵੀ ਕਿ ਜੀ ਯੋਗੀ ਨੂੰ ਲਿਆ, ਤੇ ਮੇਰੇ ਖਿਆਲ ਨਾਲ ਇਸ ਕਰਕੇ ਯੋਗੀ ਜੀ ਨੂੰ ਜਾਖੜ ਸਾਹਿਬ ਨੇ ਚਿੱਠੀ ਪਾਈ ਹੋਣੀ ਹੈ। ਮੈਂ ਮੈਂ ਐਜ਼ ਅ bjp ਕਾਰਜਕਰਤਾ ਮੈਂ ਵੀ ਉਮੀਦ ਕਰਦਾ ਕਿ ਯੋਗੀ ਸਾਹਿਬ, ਅਮਿਤ ਸ਼ਾਹ ਜੀ, ਇਹ ਜੋ ਬੰਦੇ ਜੋ ਆਪਣੇ ਜ਼ਬਾਨ ਦੇ ਪੱਕੇ ਹੈ ਨਾ, ਇਹਨਾਂ ਨੂੰ ਪੰਜਾਬ ਦੇ ਵਿੱਚ ਗੇੜਾ ਮਾਰਨਾ ਚਾਹੀਦਾ।
ਤਾਂ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਜਦੋਂ ਤੁਸੀਂ ਭਾਜਪਾ ਜੁਆਇਨ ਕੀਤੀ, ਉਹਦੇ ਨੇੜੇ ਤੇੜੇ ਹੀ ਉਹ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਗਏ, ਉਹਨਾਂ ਨਾਲ ਤੁਹਾਡੀ ਰਿਸ਼ਤੇਦਾਰੀ ਵੀ ਮੰਨੀ ਜਾਂਦੀ ਹੈ, ਤੇ ਕੀ ਲੱਗਦਾ congress ਦਾ ਉਹ ਫੈਸਲਾ ਕਿਵੇਂ ਸੀ ਕਿ congress ਨੂੰ ਵੱਡਾ ਸੈਟਬੈਕ ਲੱਗੂ ਉਸ ਗੱਲ ਦਾ ਕਿਤੇ ਨਾ ਕਿਤੇ ਜਾ ਕੇ? ਪਿਛਲੀ ਚੋਣ ਤਾਂ congress ਹਾਰ ਗਈ, ਤਾਂ ਕੀ ਅੱਗੇ ਫਿਊਚਰ ਦੇ ਵਿੱਚ ਕੀ ਲੱਗਦਾ?
ਤੂੰ ਕੈਪਟਨ ਸਾਹਿਬ ਦੀ ਛੱਡਣ ਦੀ ਗੱਲ ਕਰ, ਹਟਾਉਣ ਦੀ ਗੱਲ ਕਰ ਰਹੇ ਹੋ ਜਾਂ
ਹਟਾਉਣ ਤੋਂ ਬਾਅਦ ਦੀ ਉਹ ਗੱਲ ਕਰ ਰਹੇ ਹਾਂ ਵੀ ਉਹ ਹਟੇ, ਉਹ congress ਛੱਡੀ, bjp ਚ ਆ ਗਏ, ਤਾਂ ਕੀ ਲੱਗਦਾ ਵੀ ਉਹ congress ਨੂੰ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਹਾਰ ਦਾ ਸਾਹਮਣਾ ਕਰਨਾ ਪਿਆ, ਕਿ ਅੱਗੇ ਆਉਣ ਵਾਲੇ ਫਿਊਚਰ ਦੇ ਵਿੱਚ ਲੱਗਦਾ ਹੈ ਕਿ congress, ਕਿਹਾ ਜਾਂਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਵਰਗਾ ਧੜੱਲੇਦਾਰ ਲੀਡਰ, ਇੱਕ ਵੱਡਾ ਲੀਡਰ ਸੀਗਾ congress ਦੇ?
ਅੱਜ ਅੱਜ ਦੀ ਅੱਜ ਦੀ ਘੜੀ, ਹਾਂ, ਅੱਜ ਦੀ ਘੜੀ ਤੇ ਮੇਰੇ ਖਿਆਲ ਮੈਂ ਨੈਸ਼ਨਲ ਪੱਧਰ ਤੇ ਤਾਂ congress ਕਹੀਂ ਰਹੀ ਨਹੀਂ, ਔਰ ਪੰਜਾਬ ਦੇ ਵਿੱਚ ਵੀ ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ ਉਹਦੇ ਪੱਲੇ ਕੁਛ ਨਹੀਂ ਹੈ।
ਰਾਜਾ ਵੜਿੰਗ ਕਹਿੰਦੇ ਮੇਰੀ ਹੱਥ ਦੇ ਵਿੱਚ ਲਕੀਰ ਹੈ, ਕਹਿੰਦੇ ਵੀ ਮੈਂ ਇੱਕ ਵਾਰ ਸੀਐਮ ਬਣਨਾ ਵਾ।
ਉਹਨੂੰ ਕਹੇ ਕੋਈ ਪਿਕਚਰ ਬਣਾ ਦੇ, ਉਹਦੇ ਵਿੱਚ ਸੀਐਮ ਦੀ ਐਕਟਿੰਗ ਕਰ ਲੈ, ਉਹੀ ਚੰਗਾ ਹੋਣਾ। ਉਹਨੂੰ ਕਿਸੇ ਨੇ ਸੀਐਮ ਨਹੀਂ ਸਵੀਕਾਰ ਕਰਨਾ। ਪੰਜਾਬ ਦੇ ਵਿੱਚ ਅੱਜ ਲੋਕ ਜਿਵੇਂ akali dal ਬਾਦਲ ਤੋਂ ਹਟ ਗਏ ਹੈ, congress ਪਾਰਟੀ ਤੋਂ ਵੀ ਹਟ ਗਏ। ਜੇ ਜੇ ਬਿਆਲੀ ਸੀਟਾਂ ਦੀ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, congress ਦੀ ਸਰਕਾਰ ਸੀ ਨਾ ਪੰਜ ਸਾਲ, ਜੇ ਉਹ ਡਿਲੀਵਰ ਕਰ ਜਾਂਦੀ ਪੰਜ ਸਾਲ ਤਾਂ ਇਹ ਨੌਬਤ ਨਹੀਂ ਆਉਂਦੀ ਪੰਜਾਬ ਦੇ। ਪ੍ਰੋਬਲਮ ਇਹ ਹੈ ਕਿ ਪਿਛਲੇ ਪਿਛਲੇ ਬਾਨਵੇਂ ਦੀ ਗੱਲ ਕਰ ਲਈ ਆਪਾਂ, ਜਦ ਬੇਅੰਤ ਸਿੰਘ ਦੀ ਪਹਿਲੀ ਸਰਕਾਰ ਬਣੀ ਸੀ, ਉਸ ਤੋਂ ਪਹਿਲਾਂ ਤਾਂ ਚਲੋ ਸੱਤ ਅੱਠ ਸਾਲ ਮਾਹੌਲ ਖਰਾਬ ਸੀਗਾ।
ਹੂੰ ਜੀ
ਮੈਂ ਕਹਿੰਦਾ ਕਿ ਬੇਅੰਤ ਸਿੰਘ ਦੀ ਸਰਕਾਰ ਇੱਕ ਐਕਸਪੈਰੀਮੈਂਟ ਸੀ।
ਹੂੰ
ਉਹਨਾਂ ਦੇ ਪੰਜ ਸਾਲ ਦੀ ਕਾਰਗੁਜ਼ਾਰੀ ਤੇ ਆਪਾਂ ਗੱਲ ਨਾ ਕਰੀਏ, ਉਹ ਰਹਿਣ ਦੀ ਆਪਾਂ।
ਹੂੰ ਠੀਕ ਹੂੰ
ਪਰ ਉਹਦੇ ਬਾਅਦ ਤਿੰਨ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਦੋ ਵਾਰ congress ਪਾਰਟੀ ਬਣੀ।
ਹੂੰ
ਅਨਫੋਰਚੂਨਟਲੀ ਇਹ ਪੱਚੀ ਸਾਲਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਥੋੜੇ ਬਹੁਤ ਹੋਏ ਆ, ਪਰ ਰੋਜ਼ਗਾਰੀ ਪ੍ਰਤੀ ਕਿਸੇ ਨੇ ਕੰਮ ਨਹੀਂ ਕੀਤਾ। ਇੱਕ ਨਵੀਂ ਇੰਡਸਟਰੀ ਪਿਛਲੇ ਪੱਚੀ ਸਾਲ ਪੰਜਾਬ ਦੇ ਵਿੱਚ ਖੜੀ ਨਹੀਂ ਹੋਈ। ਜੋ ਮਰਜ਼ੀ ਤੁਸੀਂ ਕਹਿ ਲਓ, ਤੁਸੀਂ ਕੋਈ ਕਹਿ ਦਿੰਦਾ ਕਿ ਜੀ ਕੋਈ ਸਕੂਲ ਬਣ ਗਏ ਹੈ, ਕਾਲਜਾਂ ਬਣ ਗਏ ਹੈ, ਹਸਪਤਾਲ, ਪ੍ਰਾਈਵੇਟ ਪ੍ਰਾਈਵੇਟ ਸਕੂਲ ਬਣ ਗਿਆ, ਪ੍ਰਾਈਵੇਟ ਕਾਲਜ ਬਣ ਗਏ, ਪ੍ਰਾਈਵੇਟ ਇਹ ਬਣ ਗਿਆ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰੀ ਮਿਲੀ? ਉਹ ਤਾਂ ਲੋਕ ਆ ਕੇ ਪੜ੍ਹੇ ਲਿਖੇ ਕਰਕੇ, ਪੜ੍ਹਾਈ ਲਿਖਾਈ ਕਰਕੇ ਗਏ ਕਿੱਥੇ? ਅੱਜ ਪੰਜਾਬ ਦੇ ਵਿੱਚ ਅੱਜ ਸਾਡੇ ਬੱਚੇ ਕੈਨੇਡਾ ਅੱਜ ਵੀ ਜਾ ਰਹੇ। bhagwant mann ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਰਿਵਰਸ ਮਾਈਗ੍ਰੇਸ਼ਨ ਹੋਣੀ ਹੈ, ਕੈਨੇਡਾ ਨੂੰ ਛੱਡ ਕੇ ਲੋਕ ਇੱਥੇ ਆਣ।
ਹੂੰ
ਕਿੱਥੇ? ਅੱਜ ਵੀ ਲੋਕ ਆਈਲੈਟਸ ਦੀ ਲਾਈਨਾਂ ਤੇ ਖੜੇ ਆ ਇੱਥੇ। ਅਨਫੋਰਚੂਨੇਟਲੀ ਪੰਜਾਬ ਦੇ ਸਿਆਸੀ ਲੋਕਾਂ ਨੇ ਕੰਮ ਕੀਤੇ ਨਹੀਂ ਕੀਤੇ, ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ, ਪਰ ਜਿੱਥੇ ਰੋਜ਼ਗਾਰੀ ਪੈਦਾ ਕਰਨ ਦੀ ਗੱਲ ਹੈ, ਉਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ।
BJP ਹਾਈ ਕਮਾਂਡ ਚਿੰਤਤ ਹੈ ਕਿ ਪੰਜਾਬ ਦੇ ਪ੍ਰਵਾਸ ਨੂੰ ਲੈ ਕੇ?
ਬਹੁਤ ਜ਼ਿਆਦਾ। BJP ਪੰਜਾਬ ਦੇ ਹਾਲਾਤਾਂ ਨਾਲ ਬਹੁਤ ਕੰਸਰਨਡ ਹੈ। ਦੇਖੋ, ਸਾਡਾ ਇੱਕ ਇੱਕ ਬਾਰਡਰ ਸਟੇਟ ਸੈਂਟਰ, ਇਸ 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 ਸੂਬੇ ਨੇ ਕੁਰਬਾਨੀਆਂ ਬਹੁਤ ਦਿੱਤੀ ਹੈ, ਬਹੁਤ ਹਿੰਦੁਸਤਾਨ ਦੀ ਇਤਿਹਾਸ ਵਿੱਚ ਬਹੁਤ ਕੁਰਬਾਨੀਆਂ ਦਿੱਤੀ ਹੈ।
ਹੂੰ
ਫਰਸਟ ਲਾਈਨ ਆਫ ਪ੍ਰੋਟੈਕਸ਼ਨ ਹੈ ਇਨ ਅ ਵੇ। ਤੇ ਇਸ ਕਰਕੇ ਮੈਨੂੰ ਵੀ ਚਿੰਤਾ ਹੈ, ਮੇਰੇ ਮੈਂ ਤਾਂ ਛੋਟਾ ਕਾਰਜਕਰਤਾ ਹੈ, ਅਮਿਤ ਸ਼ਾਹ ਜੀ ਨੂੰ, ਮੋਦੀ ਸਾਹਿਬ ਨੂੰ ਤਾਂ ਇੱਕ ਬਹੁਤ ਵੱਡੇ ਪੱਧਰ ਤੇ ਚਿੰਤਾ ਹੋਣੀ ਹੈ। ਪੰਜਾਬ ਨੂੰ ਸਹੀ ਦਿਸ਼ਾ ਤੇ ਲਿਆਉਣਾ ਬਹੁਤ ਜ਼ਰੂਰੀ ਹੈ। ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਰੋਜ਼ਗਾਰੀ ਦੇਣੀ ਬਹੁਤ ਜ਼ਰੂਰੀ।
ਪੰਜਾਬ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰਕੇ BJP ਦੇ ਸਿਆਸਤ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਣਾ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ?
ਦੇਖੋ, ਕੈਪਟਨ ਸਾਹਿਬ ਇੱਕ ਬਹੁਤ ਸੀਨੀਅਰ ਲੀਡਰ ਹੈ, ਬਹੁਤ ਸੂਝਵਾਨ ਲੀਡਰ ਹੈ। ਉਹਨਾਂ ਦੀ ਛਵੀ ਅੱਜ ਵੀ ਬੋਲਦੀ ਹੈ ਪਿੰਡਾਂ 'ਚ, ਅੱਜ ਵੀ ਲੋਕ ਉਹਨਾਂ ਦੀ ਇੱਜ਼ਤ ਤੇ ਮਾਨ ਸਤਿਕਾਰ ਕਰਦੇ ਆ। ਹੁਣ ਇਹ ਕੈਪਟਨ ਸਾਹਿਬ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਕਿੰਨਾ, ਕਿਉਂਕਿ ਉਹਨਾਂ ਦੀ ਏਜ ਵੀ ਹੈ, ਪਰ ਮੈਂ ਤਾਂ ਬਹੁਤ ਸਮਾਂ ਲਾਇਆ ਕੈਪਟਨ ਸਾਹਿਬ ਨਾਲ, ਰਿਸ਼ਤੇਦਾਰੀ ਤੌਰ ਤੇ ਇਕੱਲੇ ਨਹੀਂ, ਐਜ਼ ਅ ਐਜ਼ ਉਹਨਾਂ ਦੇ ਪੋਲੀਟੀਕਲੀ ਉਹਨਾਂ ਦੇ ਮੈਂ ਕੰਮ ਕੰਮ ਕੀਤਾ।
ਹੂੰ
ਉਹਨਾਂ ਦੀ ਜੋ ਉਹਨਾਂ ਉਹਨਾਂ ਨੂੰ ਪੰਜਾਬ ਦਾ ਪਲਸ ਪਤਾ ਹੈ, ਪੰਜਾਬ ਦੀ ਇਸ਼ੂਜ਼ ਪਤਾ ਹੈ। ਜੇ ਕੈਪਟਨ ਸਾਹਿਬ ਥੋੜਾ ਜਿਹਾ ਐਕਟਿਵ ਹੋ ਜਾਂਦੇ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਕਿ ਬਹੁਤ ਫਾਇਦਾ ਹੋਊਗਾ ਪਾਰਟੀ ਨੂੰ।
ਤੁਸੀਂ ਤਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਐਕਟਿਵ ਹੋ ਕਿਉਂ ਨਹੀਂ ਰਹੇ ਜਿਸ ਤਰ੍ਹਾਂ ਪਹਿਲਾਂ ਸੀਗੇ?
ਨਹੀਂ ਨਹੀਂ ਐਕਟਿਵ ਹੈਗੇ, ਪਰ ਮੈਂ ਕਹਿੰਦਾ ਦੇਖ, ਏਜ ਵੀ ਇੱਕ ਫੈਕਟਰ ਹੈ, ਤੇ ਤੁਹਾਨੂੰ ਯਾਦ ਹੋਣਾ ਕਿ ਉਹਨਾਂ ਦੇ ਕਮਰ ਦੇ ਵਿੱਚ ਵੀ ਆਪਰੇਸ਼ਨ ਹੋਇਆ ਸੀ।
ਹੂੰ ਹੂੰ ਆਪਰੇਸ਼ਨ ਕਰਾਏ ਗਏ ਸੀ।
ਹਾਂ, ਤਾਂ ਇਸ ਕਰਕੇ ਉਹ ਉਹ ਛੇ ਮਹੀਨੇ ਉਹ ਦੇਖੋ, ਆਪਰੇਸ਼ਨ ਕਰਕੇ, ਬੈਕ ਦਾ ਆਪਰੇਸ਼ਨ ਕਰਾਉਣਾ ਟਾਈਮ ਲੱਗਦਾ ਹੈ ਹੀਲਿੰਗ ਵਾਸਤੇ।
ਹੂੰ
ਪਰ ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਕੈਪਟਨ ਸਾਹਿਬ ਦੀ, ਜੇ ਆਪਾਂ ਉਹਨਾਂ ਦੇ ਉਹਨਾਂ ਦੇ ਨਾਲ ਆਪਾਂ ਕੰਮ ਕਰਾਂਗੇ, ਉਹਨਾਂ ਦੀ ਉਹਨਾਂ ਦੇ ਉਹਨਾਂ ਨਾਲ ਡਿਸਕਸ਼ਨਸ ਕਰਕੇ, ਉਹਨਾਂ ਦੀ ਰਹਿਨਮਾਈ ਹੇਠ ਇਨ ਅ ਵੇ ਆਪਾਂ ਕੰਮ ਕਰਾਂਗੇ, ਸਾਨੂੰ ਬੈਨੀਫਿਟ ਹੋਣਾ, ਨੁਕਸਾਨ।
ਕੀ ਲੱਗਦਾ BJP ਵੱਲੋਂ ਕੈਪਟਨ ਪੰਜਾਬ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਕੈਪਟਨ ਲਈ, ਪੰਜਾਬ ਦੇ ਕੈਪਟਨ ਲਈ ਚਿਹਰਾ ਕੌਣ ਹੋਊਗਾ? ਕੈਪਟਨ ਸਾਹਿਬ ਹੋਣਗੇ ਉਸ ਰੇਸ 'ਚ?
ਇਹ ਮੈਨੂੰ ਨਹੀਂ ਪਤਾ, ਇਹ ਤਾਂ ਤੁਹਾਨੂੰ ਦਿੱਲੀ ਪੁੱਛਣਾ ਪੈਣਾ, ਇਹ ਮੈਨੂੰ ਨਹੀਂ ਪਤਾ।
ਠੀਕ ਹੈ, ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਅਰਵਿੰਦ ਖੰਨਾ ਜੀ, ਜਿਨ੍ਹਾਂ ਦੇ ਨਾਲ ਅਸੀਂ ਖੁੱਲੀ ਗੱਲਬਾਤ ਕੀਤੀ ਹੈ। ਇੱਕ ਚਰਚਾ ਤੇ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।